ਹੈਲੋ ਜੀ, ਸਾਰੇ ਮੇਰੇ ਰੋਜ਼ ਨਵੀਂ ਚਰਚਾ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਤੇ ਜੀ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਚਰਚਾ, ਜਿਵੇਂ ਕਿ ਆਪਣੇ ਚੈਨਲ ਦਾ ਨਾਮ ਹੈ ਰੋਜ਼ ਨਵੀਂ ਚਰਚਾ, ਤੇ ਇਸ ਕਰਕੇ ਆਪਾਂ ਅੱਜ ਇੱਕ ਚਰਚਾ ਲੈ ਕੇ ਆਏ ਹਾਂ। ਤੇ ਆਪਾਂ ਚਰਚਾ ਕੀ ਲੈ ਕੇ ਆਏ ਹਾਂ? ਹਾਂਜੀ, ਤੇ ਅੱਜ ਵਾਲੀ ਜਿਹੜੀ ਆਪਾਂ ਚਰਚਾ ਲੈ ਕੇ ਆਏ ਹਾਂ, ਉਹ ਬਹੁਤ ਛੋਟੀ ਜਿਹੀ ਚਰਚਾ ਹੈ। ਜੇ ਸਮਝੀਏ ਤੇ ਬਹੁਤ ਵੱਡੀ ਵੀ ਹੈ, ਤੇ ਜੇ ਨਾ ਸਮਝੀਏ ਤੇ ਬਹੁਤ ਛੋਟੀ ਜਿਹੀ ਵੀ ਚਰਚਾ ਹੈ, ਠੀਕ ਹੈ ਨਾ? ਤੇ ਅੱਜ ਦੀ ਆਪਣੀ ਜਿਹੜੀ ਚਰਚਾ ਹੈ, ਉਹ ਚਰਚਾ ਇਹ ਆ ਕਿ ਰੱਬ ਨੂੰ ਗੱਲ ਗੱਲ ਤੇ ਸ਼ਿਕਾਇਤਾਂ ਕਰਨੀਆਂ, ਠੀਕ ਹੈ ਨਾ ਜੀ? ਰੱਬ ਨੂੰ ਗੱਲ ਗੱਲ ਤੇ ਸ਼ਿਕਾਇਤਾਂ ਕਰਨੀਆਂ। ਸ਼ਿਕਾਇਤਾਂ ਕੀ ਕਰਨੀਆਂ? ਕਿ ਸਾਨੂੰ ਆਹ ਨਹੀਂ ਦਿੱਤਾ ਗਾ, ਸਾਨੂੰ ਆਹ ਨਹੀਂ ਦਿੱਤਾ ਗਾ, ਸਾਨੂੰ ਆਹ ਨਹੀਂ ਦਿੱਤਾ। ਇਹ ਹਰ ਇੱਕ ਬੰਦੇ ਦੀ ਸ਼ਿਕਾਇਤ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਹਾਂਜੀ, ਬੱਚੇ ਤੋਂ ਲੈ ਕੇ ਬੁੱਢੇ ਤੱਕ, ਬਜ਼ੁਰਗ ਤੱਕ, ਸਾਰਿਆਂ ਨੂੰ ਇਹੀ ਸ਼ਿਕਾਇਤ ਹੈ। ਸ਼ਿਕਾਇਤ ਕੀ ਹੈ? ਮੰਨ ਲਓ ਜੇ ਸਾਨੂੰ ਕੋਈ ਤਕਲੀਫ ਆ ਗਈ, ਖਾਸ ਕਰਕੇ ਜਿਹੜੇ ਬਜ਼ੁਰਗ ਹੁੰਦੇ ਨੇ, ਉਹ ਇਸ ਚੀਜ਼ ਤੋਂ ਜ਼ਿਆਦਾ ਤੰਗ ਹੁੰਦੇ ਨੇ ਕਿ ਕੋਈ ਵੀ ਤਕਲੀਫ ਆ ਗਈ ਤਾਂ ਉਹਨਾਂ ਨੂੰ ਲੱਗਦਾ ਹੈ ਵੀ ਇਹ ਮੈਨੂੰ ਹੀ ਕਿਉਂ ਤਕਲੀਫ ਦਿੱਤੀ ਪਰਮਾਤਮਾ ਨੇ। ਤੇ ਉਹ ਫਿਰ ਮਤਲਬ ਦੇਖੋ ਜੀ, ਹੁਣ ਜਿਹੜੇ ਅੱਜ ਦੇ ਟਾਈਮ 'ਤੇ ਜਿਹੜੇ ਬਜ਼ੁਰਗ ਨੇ ਨਾ, ਜਿਹੜੇ ਹੁਣ ਆਪਣੇ ਤੋਂ ਜਿਹੜੇ ਵੱਡੇ ਨੇ, ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਹੁਣ ਆਪਣੇ ਮਾਂ ਬਾਪ ਏ, ਉਹ ਥੋੜ੍ਹੇ ਜਿਹੇ ਪੁਰਾਣੇ ਖਿਆਲਾਤ ਦੇ ਵੀ ਨੇ। ਕਈਆਂ ਦੇ ਮਾਂ ਬਾਪ ਤਾਂ ਬਹੁਤ ਪੜ੍ਹੇ ਲਿਖੇ ਨੇ ਜ਼ਿਆਦਾ ਅਤੇ ਥੋੜ੍ਹੇ ਉੱਚੇ ਵਿਚਾਰਾਂ ਵਾਲੇ ਵੀ ਨੇ, ਅਤੇ ਕਈ ਜਿਹੜੇ ਸਾਡੇ ਪੇਰੈਂਟਸ ਜਿਹੜੇ ਨੇ, ਉਹ ਥੋੜ੍ਹੇ ਜਿਹੇ ਛੋਟੇ ਵਿਚਾਰ, ਮਤਲਬ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੇ ਗਲਤ ਵਿਚਾਰ, ਪਰ ਉਹ ਥੋੜ੍ਹੇ ਪੇਂਡੂ ਸੁਭਾਅ ਵਾਲੇ ਅਤੇ ਥੋੜ੍ਹਾ ਜਿਹਾ ਮਤਲਬ ਕਿ ਚੀਜ਼ਾਂ ਨੂੰ ਛੇਤੀ ਗੱਲਾਂ ਨੂੰ ਨਾ ਨਹੀਂ ਸਮਝਣ ਵਾਲੇ, ਉਹਨਾਂ ਦਾ ਸੁਭਾਅ ਕੁਛ ਇਸ ਤਰ੍ਹਾਂ ਦਾ। ਅਤੇ ਉਹ ਜਦੋਂ ਵੀ ਕਿਤੇ ਬਿਮਾਰ ਹੋ ਜਾਣ, ਕੁਛ ਵੀ ਉਹਨਾਂ ਨੂੰ ਹੋ ਜੇ, ਤੇ ਉਹਨਾਂ ਨੇ ਰੱਬ ਦੇ ਨਾਲ ਗਿਲੇ ਕਰਨੇ ਸ਼ੁਰੂ ਕਰ ਦਿੰਦੇ ਨੇ ਬਈ ਰੱਬ ਨੇ ਤਾਂ ਮੈਨੂੰ ਹੀ ਵੇਖ ਲਿਆ ਹੈ, ਮੈਨੂੰ ਹੀ ਬਿਮਾਰੀਆਂ ਸਾਰੀਆਂ ਦੇ ਦਿੱਤੀਆਂ ਨੇ, ਰੱਬ ਤਾਂ ਮੇਰੇ ਵੈਰ ਪਿਆ ਹੋਇਆ ਹੈ, ਰੱਬ ਤਾਂ ਮੇਰੀ ਸੁਣਦਾ ਨਹੀਂ ਗਾ, ਰੱਬ ਨੇ ਐਂ ਕਰ ਦਿੱਤਾ ਹੈ, ਰੱਬ ਨੇ ਉਹ ਕਰ ਦਿੱਤਾ ਹੈ, ਸਾਰੇ ਲੋਕ ਚੰਗੇ ਭਲੇ ਤੁਰੇ ਫਿਰਦੇ ਨੇ, ਰੱਬ ਨੇ ਮੈਨੂੰ ਦੁਨੀਆ ਭਰ ਦੀਆਂ ਬਿਮਾਰੀਆਂ ਦੇ ਦਿੱਤੀਆਂ ਨੇ। ਇਹ ਅੱਜ ਦੇ ਟਾਈਮ 'ਤੇ ਹਰ ਇੱਕ ਬਜ਼ੁਰਗ ਦੀ ਜਿਹੜੀ ਹੈ ਨਾ, ਮਤਲਬ ਕਿ ਬਹੁਤ ਵੱਡੀ ਸਮੱਸਿਆ ਹੈ ਕਿ ਰੱਬ ਦੇ ਨਾਲ ਲੜਾਈ, ਰੱਬ ਨੂੰ ਸ਼ਿਕਾਇਤਾਂ।
ਉਹ ਬਜ਼ੁਰਗ ਇਹ ਨਹੀਂ ਸੋਚਦਾ ਵੀ ਹੁਣ ਮੈਂ ਬਜ਼ੁਰਗ ਹੋ ਗਿਆ ਵਾਂ, ਹੌਲੀ ਹੌਲੀ ਮੇਰੇ ਅੰਦਰ ਜਿਹੜੇ ਸਿਸਟਮ ਨੇ, ਪਰਮਾਤਮਾ ਨੇ ਹਾਰਟ ਲਾਇਆ ਏ, ਆਪਣੇ ਫੇਫੜੇ ਨੇ, ਆਪਣੇ ਗੁਰਦੇ ਨੇ, ਅਤੇ ਉਹ ਚੀਜ਼ਾਂ ਜਿਹੜੀਆਂ ਨੇ ਹੁਣ ਉਹ ਹੌਲੀ ਹੌਲੀ ਕੰਮ ਕਰਨੀਆਂ ਬੰਦ ਕਰ ਰਹੀਆਂ ਨੇ ਅਤੇ ਮੈਨੂੰ ਇਸ ਕਰਕੇ ਬਿਮਾਰੀਆਂ ਲੱਗ ਰਹੀਆਂ ਨੇ। ਉਹ ਇਹ ਨਹੀਂ ਸੋਚਦਾ, ਉਹਨੂੰ ਇਹ ਲੱਗਦਾ ਕਿ ਫਲਾਣਾ ਬੰਦਾ ਤਾਂ ਚੰਗਾ ਭਲਾ ਹੈ, ਉਹ ਤਾਂ ਘੋੜੇ ਵਰਗਾ ਤੁਰਿਆ ਫਿਰਦਾ, ਮੈਨੂੰ ਹੀ ਰੱਬ ਨੇ ਮੰਜੇ 'ਤੇ ਪਾ ਦਿੱਤਾ ਹੈ। ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਅਕਸਰ ਸਾਡੇ ਜਿਹੜੇ ਬਜ਼ੁਰਗ ਨੇ ਉਹ ਰੱਬ ਦੇ ਨਾਲ ਲੜਾਈ ਕਰਨ ਵਾਲੀ ਗੱਲ ਏ, ਰੱਬ ਨੂੰ ਮਿਹਣੇ ਦੇਣ ਵਾਲੀ ਗੱਲ ਏ, ਰੱਬ ਨੂੰ ਤਾਅਨੇ ਦੇਣ ਵਾਲੀ ਗੱਲ ਏ, ਔਰ ਦਿੰਦੇ ਵੀ ਨੇ। ਮੈਂ ਇਹ ਨਹੀਂ ਕਹਿ ਰਹੀ ਕਿ ਸਾਰੇ ਦਿੰਦੇ ਨੇ, ਪਰ ਜਿੱਥੋਂ ਤੱਕ ਮੈਂ ਅਗਰ ਅੰਦਾਜ਼ਾ ਲਾਵਾਂ ਤਾਂ 80% ਕੁ ਆਪਣੇ ਬਜ਼ੁਰਗ, ਖਾਸ ਕਰਕੇ ਆਪਣੇ ਮਾਂ ਬਾਪ, ਦੇਖੋ ਮੇਰੀ ਵੀ 50 ਸਾਲ ਉਮਰ ਹੈ, ਅਤੇ ਆਪਣੇ ਜਿਹੜੇ ਮਾਂ ਬਾਪ ਨੇ ਨਾ, ਉਹ ਜ਼ਰੂਰ ਇਹੀ ਗੱਲ ਕਹਿਣਗੇ, ਫਲਾਣਾ ਤਾਂ ਚੰਗਾ ਭਲਾ ਘੋੜੇ ਵਰਗਾ ਤੁਰਿਆ ਫਿਰਦਾ, ਮੈਂ ਹੀ ਮੰਜੀ 'ਤੇ ਬਹਿ ਗਿਆ। ਹਰ ਇੱਕ ਦੀ ਇਹ ਲੜਾਈ ਹੈ। ਅਤੇ ਪਰਮਾਤਮਾ ਨਾਲ ਕਿਸ ਗੱਲ ਦਾ ਸ਼ਿਕਵਾ, ਮੈਨੂੰ ਵੀ ਅੱਜ ਤੱਕ ਇਹ ਸਮਝ ਨਹੀਂ ਆਈ ਵੀ ਬਜ਼ੁਰਗ ਜਾਂ ਫਿਰ ਆਪਾਂ ਸਾਰੇ ਪਰਮਾਤਮਾ ਦੇ ਨਾਲ ਆਪਾਂ ਗਿਲਾ ਕਾਸ ਤੋਂ ਕਰਦੇ ਹਾਂ। ਪਰਮਾਤਮਾ ਨੇ ਸਾਨੂੰ ਜੋ ਵੀ ਦਿੱਤਾ ਹੈ, ਜੋ ਅਸੀਂ ਪਿੱਛੇ ਕਰਮ ਕਰਕੇ ਆਏ ਹਾਂ ਨਾ, ਦਿੱਤਾ ਤਾਂ ਸਾਨੂੰ ਉਹ ਉਹਨਾਂ ਕਰਮਾਂ ਦਾ ਹਿਸਾਬ ਹੀ ਲੈਣਾ ਦੇਣਾ ਅੱਜ ਅਸੀਂ ਇੱਥੇ ਕਰਨ ਆਏ ਹਾਂ। ਅਤੇ ਉਹ ਜੋ ਅਸੀਂ ਕਰਮ ਪਿੱਛੇ ਕਰਕੇ ਆਏ ਹਾਂ, ਉਹਦੇ ਹਿਸਾਬ ਦੇ ਨਾਲ ਉਹਨਾਂ ਨੇ ਸਾਨੂੰ ਦੁੱਖ ਸੁੱਖ, ਧਨ ਦੌਲਤ, ਪੈਸਾ, ਧੀਆਂ ਪੁੱਤਰ, ਰਿਸ਼ਤੇਦਾਰ, ਇੱਜ਼ਤ ਮਾਣ, ਉਹਨਾਂ ਨੇ ਉਸ ਹਿਸਾਬ ਨਾਲ ਹੀ ਸਾਨੂੰ ਦਿੱਤੀ ਹੈ। ਅਤੇ ਅਸੀਂ ਆਪਣੇ ਕਰਮਾਂ ਦਾ ਹਿਸਾਬ ਦੇਣ ਵਾਸਤੇ ਆਏ ਹਾਂ ਅਤੇ ਦੁੱਖ ਤਕਲੀਫ ਵੀ ਅਸੀਂ ਨਾਲ ਲੈ ਕੇ ਆਏ ਹਾਂ। ਜੋ ਅਸੀਂ ਪਿਛਲੇ ਜਨਮ ਦੇ ਵਿੱਚ ਕਿਸੇ ਦੇ ਨਾਲ ਜੇ ਧੋਖਾ ਕੀਤਾ ਹੈ ਜਾਂ ਕਿਸੇ ਨੂੰ ਤਕਲੀਫ ਦਿੱਤੀ ਹੈ, ਤੇ ਉਹ ਸਾਨੂੰ ਇਸ ਜਨਮ ਦੇ ਵਿੱਚ ਭੋਗਣੀਆਂ ਪੈਣੀਆਂ ਨੇ। ਅਤੇ ਮੈਂ ਕਦੇ ਕਦੇ ਇਹ ਸੋਚਦੀ ਹਾਂ ਵੀ ਜੇ ਸਾਡੇ ਬਜ਼ੁਰਗ ਇਹ ਗੱਲ ਨਹੀਂ ਸਮਝ ਪਾਏ, ਤਾਂ ਅਸੀਂ ਵੀ ਕਿਤੇ ਬੁਢਾਪੇ 'ਚ ਜਾ ਕੇ ਇਹੀ ਤਾਂ ਨਹੀਂ ਸ਼ਿਕਾਇਤਾਂ ਕਰਨੀਆਂ ਰੱਬ ਨੂੰ ਵੀ ਰੱਬ ਨੇ ਮੈਨੂੰ ਆਹ ਬਿਮਾਰੀ ਲਾਤੀ, ਰੱਬ ਨੇ ਮੇਰੇ ਨਾਲ ਐਂ ਕਰਤਾ। ਬਿਮਾਰੀ ਤਾਂ ਛੱਡੋ, ਦੁੱਖ ਤਕਲੀਫਾਂ ਹੋਰ ਵੀ ਬਹੁਤ ਸਾਰੀਆਂ ਹੁੰਦੀਆਂ ਨੇ। ਕੋਈ ਕਿਸੇ ਦੇ ਨਾਲ ਧੋਖਾ ਕਰ ਦਿੰਦਾ ਹੈ ਜਾਂ ਬੱਚੇ ਬਜ਼ੁਰਗਾਂ ਨੂੰ ਨਹੀਂ ਦੇਖਦੇ, ਉਹਨਾਂ ਦਾ ਧਿਆਨ ਨਹੀਂ ਰੱਖਦੇ ਗੇ, ਠੀਕ ਹੈ ਨਾ, ਜਾਂ ਰਿਸ਼ਤੇਦਾਰ ਕੋਈ ਕਿਸੇ ਗੱਲੋਂ ਨਾਰਾਜ਼ ਹੋ ਗਿਆ ਜਾਂ ਕਿਸ ਤਰ੍ਹਾਂ, ਮਤਲਬ ਸ਼ਿਕਾਇਤਾਂ ਹੀ ਸ਼ਿਕਾਇਤਾਂ ਨੇ, ਉਹ ਕਿਸੇ ਵੀ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਿਹੜੀਆਂ ਕਿ ਪਰਮਾਤਮਾ ਦੇ ਨਾਲ ਅਸੀਂ ਕਰਨ ਲੱਗ ਜਾਂਦੇ ਹਾਂ। ਅਤੇ ਕੀ ਆਪਾਂ ਨੂੰ ਪਰਮਾਤਮਾ ਨੂੰ ਸ਼ਿਕਾਇਤ ਕਰਨ ਦਾ ਹੱਕ ਹੈ ਕਿ ਅਸੀਂ ਪਰਮਾਤਮਾ ਨੂੰ ਇਹ ਸ਼ਿਕਾਇਤ ਕਰੀਏ ਵੀ ਰੱਬ ਨੇ ਸਾਡੇ ਨਾਲ ਐਂ ਕਰ ਦਿੱਤਾ, ਰੱਬ ਨੇ ਸਾਡੇ ਨਾਲ ਐਂ ਕਰ ਦਿੱਤਾ? ਸਾਨੂੰ ਕਦੇ ਵੀ ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਪਰਮਾਤਮਾ ਜਨ ਸਾਨੂੰ ਜੋ ਵੀ ਦੇ ਰਿਹਾ, ਇੱਕ ਬੱਚਾ ਜਿਹੜਾ ਹੈ ਜਦੋਂ ਉਹ ਜਿੱਦ ਕਰਦਾ ਹੈ ਅਤੇ ਮਾਂ ਬਾਪ ਕਹਿ ਦਿੰਦਾ ਕਿ ਬੇਟਾ ਅਜੇ ਤੁਸੀਂ ਛੋਟੇ ਹੋ, ਇਹ ਚੀਜ਼ ਤੁਸੀਂ ਨਹੀਂ ਲੈਣੀ ਜਾਂ ਇਹ ਚੀਜ਼ ਤੁਹਾਡੇ ਕੰਮ ਦੀ ਨਹੀਂ ਹੈ, ਬੱਚਾ ਕਿੰਨਾ ਨਾਰਾਜ਼ ਹੋ ਜਾਂਦਾ ਮਾਂ ਬਾਪ ਦੇ ਨਾਲ।
ਹੈ ਨਾ? ਇੱਕ ਛੋਟੀ ਜਿਹੀ ਉਦਾਹਰਨ ਦਿਆਂਗੀ ਕਿ ਇੱਕ ਬੱਚਾ ਛੋਟਾ ਜਦੋਂ ਹੁੰਦਾ ਹੈ, 1.5-2 ਸਾਲ ਜਾਂ 3 ਕੁ ਸਾਲ ਦਾ ਮੰਨ ਲਓ, ਉਹ ਬੱਚਾ ਬਾਰ-ਬਾਰ, ਬਾਰ-ਬਾਰ ਚਾਕੂ ਲੈਣ ਦੀ ਜਿੱਦ ਕਰਦਾ ਹੈ। ਜਾਂ ਉਹ ਕਦੇ-ਕਦੇ ਕਹੇਗਾ ਕਿ ਮੈਂ ਆਹ ਚੀਜ਼ ਮੈਂ ਚਾਕੂ ਨਾਲ ਮੈਂ ਕੱਟਾਂਗਾ, ਜਾਂ ਚਾਕੂ ਮੈਨੂੰ ਦੇ ਦਿਓ ਖੇਡਣ ਵਾਸਤੇ, ਜਾਂ ਮਤਲਬ ਕਿਸੇ ਵੀ ਤਰ੍ਹਾਂ। ਤੇ ਹਮੇਸ਼ਾ ਮਾਂ ਉਹਦੇ ਕੋਲੋਂ ਖੋਹ ਕੇ ਰੱਖ ਲੈਂਦੀ ਹੈ ਕਿ ਵੀ ਨਹੀਂ, ਚਾਕੂ ਨਹੀਂ ਲੈਣਾ, ਚਾਕੂ ਨਹੀਂ ਲੈਣਾ। ਫਿਰ ਉਹ ਕਦੇ-ਕਦੇ ਬੱਚਾ ਚੁਰਾ ਕੇ ਵੀ, ਅੱਖ ਬਚਾ ਕੇ ਵੀ ਚਾਕੂ ਫੜ ਲੈਂਦਾ ਹੈ। ਤੇ ਜਦੋਂ ਉਹਦਾ ਹੱਥ ਕੱਟ ਜਾਂਦਾ ਹੈ ਨਾ, ਤੇ ਫਿਰ ਉਹ ਕਈ ਸਾਲ ਤੱਕ ਉਹਦੇ ਅੰਦਰ ਡਰ ਵੀ ਬੈਠ ਜਾਂਦਾ ਹੈ ਵੀ ਮੈਨੂੰ ਮੰਮੀ ਮਨ੍ਹਾ ਕਰ ਰਹੀ ਸੀ, ਮੈਨੂੰ ਮੇਰੀ ਮਾਂ ਮਨ੍ਹਾ ਕਰ ਰਹੀ ਸੀ, ਮੈਂ ਫੇਰ ਵੀ ਚਾਕੂ ਲੈ ਲਿਆ। ਉਸ ਟਾਈਮ 'ਤੇ ਤਾਂ ਬੱਚਾ ਛੋਟਾ ਹੁੰਦਾ ਹੈ, ਬਸ ਉਹਨੂੰ ਇੰਨੀ ਕੁ ਹੀ ਸਮਝ ਹੁੰਦੀ ਹੈ ਵੀ ਮੈਨੂੰ ਨਹੀਂ ਫੜਨਾ ਚਾਹੀਦਾ ਸੀਗਾ, ਮੰਮੀ ਕਹਿ ਵੀ ਰਹੀ ਸੀਗੀ, ਮੈਨੂੰ ਨਹੀਂ ਫੜਨਾ ਚਾਹੀਦਾ ਸੀ। ਪਰ ਕਦੇ-ਕਦੇ ਕੀ ਹੈ, ਬੱਚਾ ਸਮਝਦਾਰ ਜਦੋਂ ਹੁੰਦਾ ਹੈ, ਮੰਨ ਲਓ ਜਦੋਂ ਬੱਚਾ 15 ਸਾਲ ਦਾ, 20 ਸਾਲ ਦਾ ਹੁੰਦਾ, ਉਦੋਂ ਜਦੋਂ ਉਹਨੂੰ ਮਾਂ-ਬਾਪ ਕਿਸੇ ਚੀਜ਼ ਤੋਂ ਮਨ੍ਹਾ ਕਰਦਾ ਹੈ, ਤਾਂ ਉਦੋਂ ਵੀ ਉਸ ਬੱਚੇ ਨੂੰ ਆਪਣੇ ਮਾਂ-ਬਾਪ ਦਾ ਬੋਲਣਾ, ਆਪਣੇ ਮਾਂ-ਬਾਪ ਦਾ ਸਮਝਾਉਣਾ ਬਹੁਤ ਹੀ ਬੁਰਾ ਲੱਗਦਾ ਹੈ। ਠੀਕ ਹੈ ਨਾ? ਕਿਉਂ ਬੁਰਾ ਲੱਗਦਾ? ਉਹਨੂੰ ਲੱਗਦਾ ਕਿ ਮੇਰਾ ਮਾਂ-ਪਿਓ ਮੇਰਾ ਦੁਸ਼ਮਣ ਹੈ, ਤੇ ਉਹ ਦੋਸਤਾਂ ਦੇ ਨਾਲ ਜਾ ਕੇ ਸਾਰੀ ਗੱਲ ਖੋਲ੍ਹ ਲਏਗਾ, ਲੇਕਿਨ ਮਾਂ-ਬਾਪ ਨੂੰ ਦੁਸ਼ਮਣ ਮੰਨਦਾ ਹੈ। ਠੀਕ ਹੈ ਨਾ? ਇਹ ਉਦਾਹਰਣ ਦੇਣ ਦਾ ਮਤਲਬ ਇਹ ਸੀਗਾ ਵੀ ਜਦੋਂ ਪਰਮਾਤਮਾ ਆਪਾਂ ਨੂੰ ਜਿਹੜਾ ਦੁੱਖ ਦੇ ਦਿੱਤਾ ਹੈ ਜਾਂ ਜਿਹੜਾ ਸੁੱਖ ਦੇ ਦਿੱਤਾ ਹੈ, ਉਹ ਉਹਦੀ ਰਜ਼ਾ ਹੈ ਤੇ ਉਹਦੀ ਰਜ਼ਾ ਦੇ ਵਿੱਚ ਆਪਾਂ ਨੂੰ ਰਹਿਣਾ ਚਾਹੀਦਾ ਹੈ। ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲੀ, ਉਹਦਾ ਸ਼ਿਕਵਾ ਵੀ ਪਰਮਾਤਮਾ ਨੂੰ ਕਰਨ ਦਾ ਹੱਕ ਨਹੀਂ ਹੈ ਸਾਨੂੰ। ਕਹਿੰਦੇ ਨਾ ਕਿ ਇੱਕ ਬਸਤ, ਜਦੋਂ 10 ਵਸਤਾਂ ਪਰਮਾਤਮਾ ਨੇ ਦੇ ਦਿੱਤੀਆਂ, ਕਹਿੰਦੇ ਨਾ, 10 ਬਸਤ ਲੈ ਪਾਛੇ ਪਾਈ, ਏਕ ਬਸਤ ਕਾਰਨ ਬਿਖੋਟ ਗਵਾਈ। ਕਿਉਂਕਿ ਗੁਰਬਾਣੀ ਦੀ ਇਹ ਤੁਕ ਹੈ ਕਿ 10 ਜਿਹੜੀਆਂ ਚੀਜ਼ਾਂ ਮਿਲ ਗਈਆਂ ਨੇ, ਉਹਨਾਂ ਦਾ ਸ਼ੁਕਰਾਨਾ ਤਾਂ ਕੀਤਾ ਨਹੀਂ, ਤੇ ਜਿਹੜੀ ਇੱਕ ਨਹੀਂ ਮਿਲੀ ਹੈ, ਉਹਦਾ ਲਾਂਭਾ ਪਰਮਾਤਮਾ ਨੂੰ ਦੇ ਰਿਹਾ ਹੈ, ਉਹਦੇ ਨਾਲ ਨਾਰਾਜ਼ਗੀ ਰੱਬ ਦੇ ਨਾਲ ਕਰ ਰਿਹਾ ਕਿ ਤੂੰ ਮੈਨੂੰ ਆਹ ਚੀਜ਼ ਨਹੀਂ ਦਿੱਤੀ। ਤੇ ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਸਾਨੂੰ ਰੱਬ ਦੇ ਨਾਲ ਝਗੜਾ ਕਰਨਾ ਜਾਂ ਲੜਾਈ ਕਰਨਾ ਜਾਂ ਰੱਬ ਨੂੰ ਤਾਅਨੇ ਮਿਹਣੇ ਦੇਣ ਦਾ ਹੱਕ ਹੈ? ਮੇਰੇ ਹਿਸਾਬ ਨਾਲ ਨਹੀਂ ਹੈ। ਸਾਨੂੰ ਜੋ ਪਰਮਾਤਮਾ ਨੇ ਦਿੱਤਾ ਹੈ, ਸਾਡੀ ਕਿਸਮਤ ਦਾ, ਸਾਡੇ ਪਿਛਲੇ ਕਰਮਾਂ ਦਾ ਲੈਣ ਦੇਣ ਦਿੱਤਾ ਹੈ। ਜੋ ਅਸੀਂ ਕਰਮ ਕਰਕੇ ਆਏ ਸੀ, ਉਹਦਾ ਹਿਸਾਬ ਅੱਜ ਅਸੀਂ ਦੇ ਰਹੇ ਹਾਂ। ਪਰਮਾਤਮਾ ਆਪਣੇ ਕੋਲੋਂ ਸਾਨੂੰ ਕੁਛ ਨਹੀਂ ਦਿੱਤਾ। ਪਰਮਾਤਮਾ ਨੇ ਆਪਣੇ ਕੋਲੋਂ ਸਾਨੂੰ ਇੱਕ ਚੀਜ਼ ਦਿੱਤੀ ਹੈ, ਉਹ ਦਿੱਤੇ ਨੇ ਸਵਾਸ।
ਹੁਣ ਸਾਨੂੰ ਸਵਾਸ ਦਿੱਤੇ ਨੇ, ਸਾਨੂੰ ਇਹ ਦੁਨੀਆ ਇੰਨੀ ਰੰਗਲੀ, ਇੰਨੀ ਸੋਹਣੀ ਦੁਨੀਆ ਉਸ ਪਰਮਾਤਮਾ ਦੇ ਸਵਾਸਾਂ ਦੇ ਆਧਾਰ 'ਤੇ ਅਸੀਂ ਦੇਖ ਰਹੇ ਹਾਂ। ਉਹ ਉਹਨਾਂ ਨੇ ਸਾਨੂੰ ਉਧਾਰੇ ਦਿੱਤੇ ਨੇ ਅਤੇ ਉਹਦੇ ਬਦਲੇ ਉਹਨਾਂ ਨੇ ਕੀ ਕਿਹਾ ਸੀ ਕਿ ਤੁਸੀਂ ਮੈਨੂੰ ਯਾਦ ਰੱਖਣਾ। ਇੱਕ ਪਰਮਾਤਮਾ ਦਾ ਨਾਂ, ਇੱਕ ਪਰਮਾਤਮਾ ਦਾ ਨਾਂ, ਇੱਕ ਨਾਮ ਲੈਣਾ ਔਖਾ ਲੱਗਦਾ ਹੈ ਅੱਜ ਸਾਰੀ ਦੁਨੀਆ ਨੂੰ, ਅਤੇ ਤਾਨੇ ਮਿਹਣੇ ਦੇਣੇ ਲੋਕਾਂ ਨੂੰ ਇੰਨੀ ਦੁਨੀਆ ਨੂੰ ਸੌਖੇ ਲੱਗਦੇ ਨੇ ਕਿ ਸਾਰਾ ਦਿਨ ਰੱਬ ਦੇ ਨਾਲ ਗਿਲੇ ਸ਼ਿਕਵੇ, ਨਾਰਾਜ਼ਗੀ, ਗੁੱਸੇ 'ਚ ਆ ਕੇ ਕਿ ਰੱਬ ਨੇ ਇਹ ਕਰਤਾ, ਰੱਬ ਨੇ ਉਹ ਕਰਤਾ ਹੈ। ਗੁਰਦੁਆਰੇ ਜਾਂਦਾ ਵੀ ਹੈ, ਮੱਥਾ ਟੇਕਦਾ ਵੀ ਹੈ, ਮੰਦਰ ਜਾਂਦਾ ਵੀ ਹੈ, ਘੰਟੀਆਂ ਵਜਾਉਂਦਾ ਵੀ ਹੈ, ਪਰ ਪਰਮਾਤਮਾ ਦੇ 'ਤੇ ਵਿਸ਼ਵਾਸ ਨਹੀਂ ਹੈ। ਉੱਥੇ ਜਾ ਕੇ ਵੀ ਉਹਦੇ ਨਾਲ ਆਪਣੇ ਹੀ ਗਿਲੇ ਸ਼ਿਕਵੇ ਕਰੀ ਜਾਂਦਾ ਹੈ ਕਿ ਮੈਂ ਰੋਜ਼ ਆ ਜਾਂਦਾ ਵਾਂ ਤੇਰੇ ਦਰ 'ਤੇ, ਪਰ ਤੂੰ ਮੇਰੀ ਸੁਣਦਾ ਨਹੀਂ। ਅਤੇ ਜਿਵੇਂ ਬੱਚੇ ਨੂੰ ਆਪਾਂ ਕੋਈ ਚੀਜ਼ ਨਹੀਂ ਦਿੰਦੇ ਨਾ, ਅਤੇ ਬੱਚਾ ਆਪਣੇ ਨਾਲ ਮੂੰਹ ਬਣਾ ਕੇ ਬੈਠ ਜਾਂਦਾ ਹੈ, ਅਤੇ ਆਪਾਂ ਰੱਬ ਨਾਲ ਮੂੰਹ ਫੁਲਾ ਕੇ ਬਹਿ ਜਾਂਦੇ ਹਾਂ, ਠੀਕ ਹੈ ਨਾ? ਅਤੇ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਚੀਜ਼ ਸਾਨੂੰ ਨਹੀਂ ਮਿਲਦੀ, ਪਰਮਾਤਮਾ ਨਹੀਂ ਦੇ ਰਿਹਾ ਨਾ, ਉਹ ਸਾਡੇ ਵਾਸਤੇ ਬਣੀ ਹੀ ਨਹੀਂ ਹੈ। ਜੇ ਸਾਨੂੰ ਕੋਈ ਬਿਮਾਰੀ ਲੱਗ ਗਈ ਏ, ਅਸੀਂ ਹੁਣ ਚੱਲ ਫਿਰ ਨਹੀਂ ਸਕਦੇ, ਤਾਂ ਇਹਦਾ ਮਤਲਬ ਕਿ ਪਰਮਾਤਮਾ ਨੇ ਹੁਣ ਸਾਡਾ ਇੰਨਾ ਹੀ ਚੱਲਣਾ ਫਿਰਨਾ ਲਿਖਿਆ ਸੀਗਾ, ਤਾਂ ਅਸੀਂ ਅੱਜ ਮੰਜੇ 'ਤੇ ਬੈਠ ਗਏ, ਤਾਂ ਸਾਨੂੰ ਇਹ ਬਿਮਾਰੀ ਲੱਗ ਗਈ। ਕਿਉਂਕਿ ਜੇ ਸਾਡੇ ਪੇਟ ਦੇ ਵਿੱਚ ਪ੍ਰੋਬਲਮ ਆ ਗਈ ਹੈ, ਅਸੀਂ ਠੀਕ ਤਰ੍ਹਾਂ ਖਾ ਨਹੀਂ ਪਾ ਰਹੇ, ਅਤੇ ਪਰਮਾਤਮਾ ਨੇ ਸਾਨੂੰ ਠੀਕ ਰੱਖਣ ਵਾਸਤੇ ਸਾਡਾ ਖਾਣਾ ਪੀਣਾ ਘੱਟ ਕਰ ਦਿੱਤਾ ਹੈ ਕਿ ਸਾਨੂੰ ਉਸ ਹਿਸਾਬ ਨਾਲ ਸੋਚ ਸਮਝ ਕੇ ਖਾਣਾ ਚਾਹੀਦਾ। ਅਤੇ ਅਸੀਂ ਫਿਰ ਰੱਬ ਨੂੰ ਨਿੰਦਣ ਲੱਗ ਜਾਂਦੇ ਹਾਂ ਕਿ ਰੱਬ ਨੇ ਮੇਰਾ ਪੇਟ ਖਰਾਬ ਕਰ ਦਿੱਤਾ, ਹੁਣ ਮੈਂ ਕੁਛ ਖਾ ਨਹੀਂ ਸਕਦਾ ਗਾ, ਮੈਂ ਪੀ ਨਹੀਂ ਸਕਦਾ ਗਾ, ਮੈਂ ਇਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ। ਇਸ ਕਰਕੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੁੱਖ ਆਉਣ ਜਾਂ ਸੁੱਖ ਆਉਣ, ਪਰਮਾਤਮਾ ਦੇ ਨਾਲ ਗਿਲਾ ਕਰਨ ਦਾ ਆਪਾਂ ਨੂੰ ਕੋਈ ਹੱਕ ਨਹੀਂ ਹੈ, ਨਾ ਹੀ ਆਪਾਂ ਹੱਕਦਾਰ ਹਾਂ, ਠੀਕ ਹੈ ਨਾ? ਜਿਹੜੀ ਚੀਜ਼ ਸਾਨੂੰ ਨਹੀਂ ਮਿਲੀ ਹੈ, ਭਾਵੇਂ ਧਨ ਦੌਲਤ ਜੋ ਜਿੰਨਾ ਵੀ ਮਿਲਿਆ ਹੈ, ਉਸੇ ਦਾ ਸਬਰ ਸ਼ੁਕਰ ਕਰੋ। ਜਿਹੜੀ ਚੀਜ਼ ਨਹੀਂ ਮਿਲੀ ਹੈ, ਉਹਦਾ ਗਿਲਾ ਨਾ ਕਰੋ। ਪਰਮਾਤਮਾ ਦੇ ਨਾਲ ਗਿਲਾ ਕਰਨ ਦੇ ਅਸੀਂ ਹੱਕਦਾਰ ਨਹੀਂ ਹਾਂ। ਕਿਉਂਕਿ ਇਹ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਅਤੇ ਮੈਂ ਸੋਚਿਆ ਕਿ ਮੈਂ ਆਪਣੇ ਸਾਰੇ ਭੈਣਾਂ ਭਰਾਵਾਂ ਦੇ ਨਾਲ ਸਾਂਝਾ ਕਰਾਂ। ਮੈਂ ਅਕਸਰ ਕਈ ਵਾਰ ਆਪਣੇ ਬੱਚਿਆਂ ਦੇ ਨਾਲ ਵੀ ਇਹ ਗੱਲ ਹੀ ਕਹਿੰਦੀ ਹਾਂ। ਮੈਂ ਇੱਕ ਛੋਟੀ ਜਿਹੀ ਉਦਾਹਰਣ ਤੁਹਾਨੂੰ ਦੇਵਾਂਗੀ ਆਪਣੀ ਜ਼ਿੰਦਗੀ ਦੀ। ਮੇਰੀ ਬੇਟੀ ਨੇ ਨਿੱਟ ਦਾ ਐਗਜ਼ਾਮ ਦਿੱਤਾ ਸੀ ਅਤੇ ਉਹਦੇ ਵਿੱਚ ਉਹਦੀ ਸਿਲੈਕਸ਼ਨ ਨਹੀਂ ਹੋਈ, ਮਤਲਬ ਇੱਕ ਜਾਂ ਦੋ ਨੰਬਰ ਹੀ ਘੱਟ ਰਹਿ ਗਏ ਸੀ ਅਤੇ ਪਰ ਉਹਦੀ ਸਿਲੈਕਸ਼ਨ ਨਹੀਂ ਹੋਈ, ਅਤੇ ਉਹ ਬਹੁਤ ਹੀ ਜ਼ਿਆਦਾ ਉਦਾਸ ਹੋਈ ਔਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਈ, ਰੋਈ ਕਲਪੀ। ਮੈਂ ਉਸ ਟਾਈਮ 'ਤੇ ਘਰ ਨਹੀਂ ਸੀ, ਮੈਂ ਪੰਜਾਬ ਗਈ ਹੋਈ ਸੀ ਅਤੇ ਮੈਨੂੰ ਪਿੱਛੋਂ ਫੋਨ ਕੀਤਾ ਕਿ ਮੰਮੀ ਆਪ ਜਲਦੀ ਆ ਜਾਓ ਤੁਸੀਂ। ਮੈਂ ਕਿਹਾ ਕੀ ਹੋ ਗਿਆ? ਮੇਰੀ ਸਿਲੈਕਸ਼ਨ ਨਹੀਂ ਹੋਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਅਗਲੇ ਦਿਨ ਹੀ ਵਾਪਸ ਆ ਗਈ।
3-4 ਦਿਨ ਉਹਦਾ ਮੂਡ ਬਹੁਤ ਹੀ ਖਰਾਬ ਰਿਹਾ। ਤੇ ਮੈਂ ਉਹਨੂੰ ਇੱਕੋ ਗੱਲ ਕਹੀ ਕਿ ਬੇਟਾ, ਉਹ ਤੇਰੇ ਵਾਸਤੇ ਉਹ ਚੀਜ਼ ਬਣੀ ਨਹੀਂ ਸੀ, ਤੂੰ ਉਹਦੇ ਵਿੱਚ ਐਡਮਿਸ਼ਨ ਲੈਣਾ ਸੀਗਾ, ਪਰਮਾਤਮਾ ਨੇ ਉਹਦੇ ਵਾਸਤੇ ਤੈਨੂੰ ਨਹੀਂ ਬਣਾਇਆ ਸੀ, ਜਾਂ ਉਹ ਐਡਮਿਸ਼ਨ ਜਾਂ ਉਹ ਪੜ੍ਹਾਈ ਤੇਰੇ ਵਾਸਤੇ ਪਰਮਾਤਮਾ ਨੇ ਨਹੀਂ ਸੀ, ਪਰਮਾਤਮਾ ਨੇ ਤੇਰੇ ਵਾਸਤੇ ਕੁਛ ਚੰਗਾ ਸੋਚਿਆ ਸੀ। ਤੇ ਉਸ ਤੋਂ ਬਾਅਦ ਮੇਰੀ ਬੇਟੀ ਨੇ ਵਕਾਲਤ ਕੀਤੀ ਤੇ ਅੱਜ ਮੇਰੀ ਬੇਟੀ ਲਾਇਰ ਹੈ, ਪਰ ਉਹਨੂੰ ਲਾਅ ਵੀ ਪਸੰਦ ਨਹੀਂ ਆਈ। ਮਤਲਬ ਕਰ ਰਹੀ ਹੈ, ਪਰ ਲਾਅ ਵੀ ਉਹਨੂੰ ਪਸੰਦ ਨਹੀਂ ਆਈ। ਤੇ ਸ਼ਾਇਦ ਪਰਮਾਤਮਾ ਨੇ ਕੁਛ ਹੋਰ ਚੰਗਾ ਸੋਚਿਆ ਹੋਣਾ। ਤੇ ਇਸ ਕਰਕੇ ਕਦੇ ਨਾ ਗਿਲਾ ਕਰੋ, ਕਿਉਂਕਿ ਜੋ ਪਰਮਾਤਮਾ ਸਾਨੂੰ ਦਿੰਦਾ ਹੈ ਨਾ, ਉਹ ਬਹੁਤ ਹੀ ਚੰਗਾ ਦਿੰਦਾ ਹੈ। ਸਾਡੇ ਵਾਸਤੇ ਜੋ ਉਹਨੇ ਸੋਚਿਆ ਹੁੰਦਾ ਹੈ, ਬਹੁਤ ਚੰਗਾ ਸੋਚਿਆ ਹੁੰਦਾ ਹੈ, ਬਹੁਤ ਵਧੀਆ ਸੋਚਿਆ ਹੁੰਦਾ ਹੈ। ਜਿਸ ਤਰ੍ਹਾਂ ਬੱਚੇ ਨੂੰ ਮਾਂ ਬਾਪ ਦੀਆਂ ਗੱਲਾਂ ਦਾ ਬਾਅਦ 'ਚ ਪਤਾ ਲੱਗਦਾ ਹੈ ਕਿ ਮਾਂ ਬਾਪ ਸਾਡੇ ਵਾਸਤੇ ਕਦੇ ਬੁਰਾ ਨਹੀਂ ਸੋਚਦਾ, ਤੇ ਇਸੇ ਤਰ੍ਹਾਂ ਪਰਮਾਤਮਾ ਵੀ ਆਪਣੇ ਵਾਸਤੇ ਕਦੇ ਬੁਰਾ ਨਹੀਂ ਸੋਚਦਾ ਗਾ। ਜੇ ਉਹ ਦੁੱਖ ਜਾਂ ਸੁੱਖ ਜੋ ਵੀ ਉਹ ਦੇ ਰਿਹਾ ਹੈ, ਉਹ ਉਹਦੀ ਰਜ਼ਾ ਹੈ, ਉਹਨੇ ਆਪਣੇ ਹਿੱਸੇ ਜੋ ਲਿਖਿਆ ਹੈ, ਉਹ ਆਪਾਂ ਨੂੰ ਦੇ ਦਿੰਦਾ ਹੈ। ਜਿਸ ਟਾਈਮ 'ਤੇ ਦੇਣਾ ਹੈ, ਉਹ ਉਸ ਟਾਈਮ 'ਤੇ ਦਿੰਦਾ ਹੈ। ਜੇ ਆਪਾਂ ਨੂੰ ਪੈਸਾ ਥੋੜ੍ਹਾ ਲੇਟ ਮਿਲ ਰਿਹਾ ਹੈ, ਆਪਾਂ ਨੂੰ ਦੌਲਤ ਸ਼ੋਹਰਤ ਲੇਟ ਮਿਲ ਰਹੀ ਹੈ, ਤਾਂ ਉਹਨੇ ਲੇਟ ਲਿਖੀ ਹੈ। ਜੇ ਜਲਦੀ ਮਿਲ ਰਹੀ ਹੈ, ਤਾਂ ਉਹਨੇ ਜਲਦੀ ਲਿਖੀ ਹੈ। ਤੇ ਪਰਮਾਤਮਾ ਜੋ ਵੀ ਕਰਦਾ ਹੈ, ਉਹ ਚੰਗਾ ਹੀ ਕਰਦਾ ਹੈ। ਪਰਮਾਤਮਾ ਕਦੇ ਕਿਸੇ ਦੇ ਨਾਲ ਬੁਰਾ ਨਹੀਂ ਕਰਦਾ ਗਾ। ਤੇ ਇਸ ਕਰਕੇ ਆਪਣੇ ਵਿੱਚੋਂ ਕੋਈ ਵੀ, ਨਾ ਕੋਈ ਬਜ਼ੁਰਗ, ਨਾ ਕੋਈ ਬੱਚਾ, ਕੋਈ ਵੀ ਪਰਮਾਤਮਾ ਨੂੰ ਤਾਨੇ ਮਿਹਣੇ ਦੇਣ ਦਾ ਹੱਕਦਾਰ ਨਹੀਂ ਹੈ। ਸਾਨੂੰ ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਸ਼ੁਕਰ ਕਰਨਾ ਚਾਹੀਦਾ ਹੈ ਕਿ ਸ਼ੁਕਰ ਹੈ ਪਰਮਾਤਮਾ, ਤੂੰ ਸਾਨੂੰ ਸਵਾਸ ਬਖਸ਼ੇ ਨੇ ਤੇ ਅਸੀਂ ਇੰਨੀ ਵਧੀਆ ਰੰਗਲੀ ਦੁਨੀਆ ਦੇ ਵਿੱਚ ਮੌਜਾਂ ਮਾਣਦੇ ਪਏ ਹਾਂ। ਜੇ ਦੁੱਖ ਸੁੱਖ ਆ ਵੀ ਗਏ ਨੇ ਤੇ ਫਿਰ ਕੀ ਹੋ ਗਿਆ? ਪਰਮਾਤਮਾ ਨੂੰ ਯਾਦ ਕਰੀਏ ਤੇ ਆਪਣੇ ਆਪ ਦੁੱਖ ਜਿਹੜੇ ਨੇ ਦੂਰ ਹੋ ਜਾਂਦੇ ਨੇ। ਠੀਕ ਹੈ ਨਾ? ਕਹਿੰਦੇ ਨੇ ਸੁੱਖ ਵੇਲੇ ਸ਼ੁਕਰਾਨਾ ਤੇ ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ ਸਾਨੂੰ ਕਰਨਾ ਚਾਹੀਦਾ ਹੈ ਸਾਰਿਆਂ ਨੂੰ, ਕਿਉਂਕਿ ਪਰਮਾਤਮਾ ਦੇ ਨਾਂ ਨੇ ਹੀ ਸਾਨੂੰ ਇਸ ਦੁਨੀਆ ਦੇ ਜੰਜਾਲ ਤੋਂ ਕੱਢਣਾ ਹੈ। ਇਹ ਦੁਨੀਆ ਸੋਹਣੀ ਬਹੁਤ ਲੱਗਦੀ ਹੈ, ਪਰ ਬਾਰ-ਬਾਰ, ਬਾਰ-ਬਾਰ ਸਾਨੂੰ ਇਸੇ ਦੁਨੀਆ ਦੇ ਵਿੱਚ ਆ ਕੇ 84 ਦੇ ਗੇੜਾਂ ਦੇ ਵਿੱਚ ਅਸੀਂ ਪਏ ਰਹਿੰਦੇ ਹਾਂ। ਤੇ ਅਸੀਂ ਪਰਮਾਤਮਾ ਨੂੰ ਉਲਾਂਭੇ ਨਾ ਦਈਏ, ਪਰਮਾਤਮਾ ਨੂੰ ਤਾਨੇ ਮਿਹਣੇ ਨਾ ਦਈਏ। ਜੋ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਉਹਦਾ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਸ਼ੁਕਰ ਹੈ ਪਰਮਾਤਮਾ, ਤੂੰ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਬਖਸ਼ੀ ਹੈ, ਸਾਨੂੰ ਹੱਥ ਪੈਰ ਦਿੱਤੇ ਨੇ, ਅੱਖਾਂ ਦਿੱਤੀਆਂ ਨੇ ਦੁਨੀਆ ਵੇਖਣ ਵਾਸਤੇ, ਪੈਰ ਚੱਲਣ ਵਾਸਤੇ ਦਿੱਤੇ ਨੇ, ਹੱਥ ਪੈਰ ਸਾਨੂੰ ਕੰਮ ਕਰਨ ਵਾਸਤੇ ਦਿੱਤੇ ਨੇ, ਸੋਹਣਾ ਸਾਨੂੰ ਰੂਪ ਰੰਗ ਦਿੱਤਾ ਹੈ। ਪਰਮਾਤਮਾ ਨੇ ਸਾਰਿਆਂ ਨੂੰ ਸੋਹਣਾ ਰੰਗ ਰੂਪ ਹੀ ਦਿੱਤਾ ਹੈ, ਸਾਰਿਆਂ ਨੂੰ ਵੱਖਰੇ ਵੱਖਰੇ ਬਣਾਇਆ, ਇੱਕ ਵਰਗਾ ਦੂਜਾ ਨਹੀਂ ਬਣਾਇਆ। ਤੇ ਦੇਖੋ ਨਾ, ਪਰਮਾਤਮਾ ਫਿਰ ਆਪਣੇ ਨਾਲ ਜੋ ਵੀ ਕਰਦਾ, ਚੰਗਾ ਹੀ ਤਾਂ ਕਰਦਾ ਹੈ ਨਾ, ਫਿਰ ਗਿਲਾ ਕਿਸ ਗੱਲ ਦਾ?
ਠੀਕ ਹੈ ਨਾ? ਸੋ ਮੇਰਾ ਕੋਈ ਕਿਸੇ ਨੂੰ ਗਲਤ ਮਤਲਬ ਪੁਆਇੰਟ ਕਰਨਾ ਨਹੀਂ ਹੈ, ਕਿਸੇ ਨੂੰ ਗਲਤ ਸਮਝਣਾ ਨਹੀਂ ਹੈ। ਮੇਰੇ ਮਨ ਦੇ ਵਿੱਚ ਇਹ ਵਿਚਾਰ ਆਇਆ ਤੇ ਮੈਂ ਸੋਚਿਆ ਕਿ ਚਲੋ ਇਸ ਵਿਚਾਰ ਦੇ ਉੱਤੇ ਚਰਚਾ ਕੀਤੀ ਜਾਏ। ਤੇ ਜੇ ਤੁਹਾਨੂੰ ਮੇਰੀ ਇਹ ਚਰਚਾ, ਮੇਰਾ ਇਹ ਵਿਚਾਰ ਤੁਹਾਨੂੰ ਚੰਗਾ ਲੱਗਾ ਹੋਵੇ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇ ਨਾ ਚੰਗਾ ਲੱਗੇ ਤੇ ਕੋਈ ਗੱਲ ਨਹੀਂ। ਅਗਰ ਜੇ ਮੈਂ ਕਿਤੇ ਬੋਲਣ ਲੱਗਿਆ ਕੋਈ ਗਲਤੀ ਵੀ ਕਰ ਦਿੱਤੀ ਹੈ, ਮੈਂ ਕੁਝ ਗਲਤ ਵੀ ਬੋਲ ਦਿੱਤਾ, ਤਾਂ ਪਲੀਜ਼ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਿਓ, ਤਾਂ ਕਿ ਅੱਗੇ ਤੋਂ ਆਪਾਂ ਕਿਸੇ ਵੀ ਤਰ੍ਹਾਂ ਆਪਣੀ ਗਲਤੀ ਨੂੰ ਸੁਧਾਰ ਕਰ ਪਾਈਏ, ਠੀਕ ਹੈ ਨਾ ਜੀ? ਤੇ ਚਲੋ ਜੀ, ਫਿਰ ਆਪਾਂ ਹੁਣ ਮਿਲਦੇ ਹਾਂ, ਮੈਨੂੰ ਇਜਾਜ਼ਤ ਦਿਓ ਤੇ ਆਪਾਂ ਮਿਲਦੇ ਹਾਂ ਇੱਕ ਫੇਰ ਨਵੀਂ ਚਰਚਾ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਤੇ ਮੇਰੀ ਅਗਲੀ ਚਰਚਾ ਦਾ ਵੇਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।